ਤੇ ਤਰੀਕ ਬਾਰਾਂ।
ਅਸੀਂ ਪਹਿਲਾਂ ਸੀ ਮਿਲਾ, ਅਸੀਂ ਪਹਿਲਾਂ ਸੀ, ਕੀ ਕਹਿੰਦਾ, ਕੀ ਗਾਉਂਦਾ?
ਅਸੀਂ ਅਸੀਂ ਪਹਿਲਾਂ ਸੀ ਰੰਗ ਸਾਨੂੰ
ਅਸੀਂ ਪਹਿਲਾਂ ਸੀ ਬੇਰੰਗ, ਸਾਨੂੰ ਦੁਨੀਆ ਚਾੜੇ ਰੰਗ, ਜਾਣੀ ਖੁਸ਼ੀਆਂ ਦੇ ਬਾਗ ਚੋਂ ਉਮਰ ਰਹੀ ਐ ਲੰਘ, ਉਹ ਤੇਰਾ ਸਿਰੋਂ ਕਿਵੇਂ ਲਾ ਕੇ ਮੈਂ ਜਲੂਣ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ।
ਹੂੰ ਕੀ ਆ?
ਸੱਚੀ ਗੱਲ ਆ। ਹੱਸ ਖੇਡ ਦਿਨ ਕਟੀਆਂ ਕਰ ਲੋ, ਕੌੜਾ ਘੁੱਟ ਸਬਰਾਂ ਦਾ ਭਰ ਲੋ, ਦੋ ਕਹਿ ਲੋ ਦੋ ਮੇਰੀਆਂ ਜਰ ਲੋ, ਹੋਰ ਕੀ ਚਾਰਾ ਹੋਏ, ਕੀ ਪਤਾ ਕਦੋਂ ਦੁਨੀਆ ਤੋਂ ਤੁਰ ਜਾਣਾ ਯਾਰ ਓਏ। ਸੱਚੀ ਗੱਲ ਆ, ਕੋਈ ਪਤਾ ਨਹੀਂ। ਹੱਸਦੇ ਖੇਡਦੇ ਰਿਹਾ ਕਰੋ। ਜ਼ਿੰਦਗੀ ਦੇ ਪਲ ਆ ਨਾ ਜਿਹੜੇ ਬਹੁਤ ਥੋੜੇ ਆ, ਇਹ ਜ਼ਿੰਦਗੀ ਦੇ ਪਲਾਂ ਦਾ ਕੋਈ ਪਤਾ ਨਹੀਂ ਕਦੋਂ ਤੇ ਕਿੱਥੇ ਆ ਕੇ ਆਪਾਂ ਨੂੰ ਇਹ ਧੋਖਾ ਦੇ ਜਾਣ। ਇਸ ਕਰਕੇ ਜ਼ਿੰਦਗੀ ਨੂੰ ਹੱਸ ਕੇ ਜਿਉਣਾ ਸਿੱਖੋ। ਤੇ ਮੈਂ ਤਾਂ ਜਦੋਂ ਦਾ ਰਾਜਵੀਰ ਜਵੰਦਾ ਇਸ ਤੱਕ ਹੋ ਗਿਆ, ਸਿੱਧੂ ਮੂਸੇ ਵਾਲਾ ਹੋ ਗਿਆ, ਬਾਕੀ ਮੇਰੇ ਹਸਬੈਂਡ ਦੀ ਡੈਥ ਹੋ ਗਈ, ਤੇ ਐਂ ਇਹਨਾਂ ਚੀਜ਼ਾਂ ਨੂੰ ਵੇਖ ਕੇ ਮੈਂ ਤਾਂ ਹੁਣ, ਪਹਿਲਾਂ ਮੈਂ ਅਠਾਰਾਂ ਸਾਲ ਰੋਈ ਤੇ ਹੁਣ ਨਹੀਂ ਰੋਣਾ, ਬਿਲਕੁਲ ਨਹੀਂ ਰੋਣਾ। ਹੁਣ ਤਾਂ ਹੱਸ ਕੇ ਜ਼ਿੰਦਗੀ ਆ ਜਿਹੜੀ ਹੱਸ ਕੇ ਬਤੀਤ ਕਰਨੀ ਆ ਤੇ ਹੱਸਣਾ ਸਿੱਖੋ। ਆਪਾਂ ਤਾਂ ਤੁਹਾਨੂੰ ਇਹ ਕਹਿੰਦੇ ਵੀ ਰੋਵੋ ਨਾ, ਜੇ ਜ਼ਿੰਦਗੀ ਰਵਾਉਂਦੀ ਵੀ ਹੈ ਨਾ ਤਾਂ ਵੀ ਉਹਦੇ ਮੂਹਰੇ ਖੜ ਕੇ ਹੱਸੋ, ਉਹਨੂੰ ਦੱਸੋ ਵੀ ਅਸੀਂ ਜਿਉਂਦਿਆਂ ਚਾਹ, ਅਸੀਂ ਮਰਿਆਂ 'ਚ ਨਹੀਂ ਹੈਗੇ, ਅਸੀਂ ਹੱਸਾਂਗੇ, ਤੂੰ ਜੋ ਸਾਡੇ ਤੇ ਕਰਨਾ ਕਰ ਲੈ। ਇਹ ਜਿਹੜੀ ਇਹ ਜਿਹੜਾ ਸਮਾਂ ਹੈ ਨਾ, ਇੱਕ ਬਹੁਤ ਕੀਮਤੀ ਸਮਾਂ ਹੈ। ਕਰਮਾਂ ਦੇ ਨਾਲ ਜ਼ਿੰਦਗੀ ਮਿਲਦੀ ਆ, ਕਰਮਾਂ ਦੇ ਨਾਲ ਆਪਾਂ ਨੂੰ ਆ ਜੀਵਨ ਜਿਹੜਾ ਮਾਨਸ ਦੇ ਆ, ਇਹ ਕਰਮਾਂ ਦੇ ਨਾਲ ਮਿਲਦਾ। ਤੇ ਰੋ ਕੇ ਨਾ ਸਮਾਂ ਬਤੀਤ ਕਰੋ। ਕਹਿੰਦੇ ਜਿਹੜੇ ਬੰਦੇ ਨੇ ਆਪ ਧੋਖਾ ਖਾਧਾ ਹੁੰਦਾ ਨਾ, ਸਾਰਿਆਂ ਨੂੰ ਸਮਝਾਉਂਦਾ ਵੀ ਤੁਸੀਂ ਧੋਖਾ ਨਾ ਖਾਇਓ, ਤੁਸੀਂ ਸਿੱਧੇ ਰਸਤੇ ਤੁਰਿਓ ਤੇ ਸਿੱਧੇ ਰਸਤੇ ਤੁਰਨ 'ਚ ਹੀ ਫਾਇਦਾ ਹੈ। ਇਸ ਕਰਕੇ ਮੈਂ ਇਹ ਚਾਹੁੰਦੀ ਹਾਂ ਕਿ ਜਿਹੜਾ ਔਖ ਜਿਹੜੀ ਮੈਂ ਵੇਖੀ ਆ, ਜਿਹੜੀ ਚੋਂ ਮੈਂ ਲੰਘੀ ਆ, ਤੇ ਮੈਂ ਇਹ ਚਾਹੁੰਦੀ ਹਾਂ ਕਿ ਤੁਸੀਂ ਮਤਲਬ ਕਿ ਜਿਹੜਾ ਸਮਾਂ ਆਪਣੇ ਆਪ ਨੂੰ ਸਮਝਾਓ। ਜੇ ਮਾੜਾ ਟਾਈਮ ਆ ਨਾ, ਆਪਣੇ ਆਪ ਨੂੰ ਸਮਝਾਉਣਾ ਸਿੱਖੋ, ਆਪਣੇ ਆਪ ਨੂੰ ਸਮਝਾਓ ਕਿ ਨਹੀਂ, ਆਪਾਂ ਇਹ ਇਸ ਗੱਲ ਨਾਲ ਮੁਕਾਬਲਾ ਕਰਨਾ ਵਾ, ਆਪਾਂ ਰੋ ਕੇ ਨਹੀਂ, ਹੱਸ ਕੇ ਮੁਕਾਬਲਾ ਕਰਨਾ ਵਾ। ਪੜ੍ਹੀ ਕਮੈਂਟ ਪਤਾ ਉੱਠ ਕੇ।
ਅਸੀਂ ਪਹਿਲਾਂ ਸੀ ਰੰਗ।
ਸਾਨੂੰ ਤੈਨੂੰ ਚਾੜੇ ਰੰਗ।
ਆ ਸਾਰਿਆਂ ਨੇ ਸਤਨਾਮ ਵਾਹਿਗੁਰੂ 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 ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
Thank you ਜੀ, thank you, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਦਿਲੋਂ ਧੰਨਵਾਦ, ਤੁਹਾਡਾ ਸਤਿਕਾਰ ਆ ਜੀ।
ਹਾਂਜੀ ਹਾਂਜੀ, ਸਹੀ ਹੈ।
Thank you ਇੰਨਾ ਸੋਹਣਾ ਲਾ ਸ਼ਬਦ ਲਿਖਣ ਲਈ। ਤੇ ਮਤਲਬ ਮੈਂ ਤਾਂ ਹੁਣ ਠਾਣ ਲਈ ਗੱਲ ਵੀ ਰੋਣਾ ਨਹੀਂ ਜ਼ਿੰਦਗੀ ਦੇ ਵਿੱਚ ਕਦੇ ਵੀ, ਭੁੱਲ ਕੇ ਵੀ ਨਹੀਂ ਰੋਣਾ, ਕਿਉਂਕਿ ਮੈਂ ਅੰਦਰ ਵੜ ਵੜ ਬੜਾ ਰੋਈ ਆ, ਕੋਈ ਚੁੱਪ ਨਹੀਂ ਕਰਾਉਣ ਆਉਂਦਾ ਬਈ ਰੋਂਦਿਆਂ ਨੂੰ। ਹੁਣ ਮੈਨੂੰ ਫੇਸਬੁੱਕ ਤੇ ਮੈਂ ਜ਼ਿਆਦਾ ਫੇਮਸ ਹੋ ਗਈ, ਕਿਉਂਕਿ ਫੇਸਬੁੱਕ ਤੇ ਆਪਣੀ ਚੜ੍ਹਾਈ ਹੋ ਗਈ ਫੁੱਲ।
ਤੇ ਫੇਸਬੁੱਕ ਤੇ ਕਹਿ ਦਿੰਦੇ ਆ ਵੀ ਤੂੰ ਉਹ ਕਰਦੀ ਆ, ਊਂ ਤਾਂ ਤੂੰ ਕਹਿ ਦਿੰਦੀ ਵੀ ਮੈਂ ਔਖੀ ਆ, ਮੇਰੇ ਹਸਬੈਂਡ ਦੀ ਡੈਥ ਹੋਈ ਆ, ਤੇ ਹੈੜ ਹੈੜ ਕਰਦੀ ਰਹਿੰਦੀ। ਤੇ ਮੈਂ ਕਿਹਾ ਹੁਣ ਜੇ ਮੈਂ ਰੋਣ ਲੱਗ ਜਾ ਫਿਰ ਕਿਹੜਾ ਆ ਕੇ ਮੈਨੂੰ ਬਾਹੋਂ ਫੜ ਕੇ ਕਹਿ ਦੂਗਾ ਵੀ ਚੁੱਪ ਕਰ ਜਾ, ਨਾ ਰੋ। ਮੈਂ ਕਿਹਾ ਉਹ ਤਾਂ ਅਗਲਾ ਮੌਜ ਨਾਲ ਬੈਠਾ ਗੱਲ, ਤੇ ਇਹਨੂੰ ਉਹਨੂੰ ਕੋਈ ਫਿਕਰ ਹੈਗਾ? ਅਗਲਾ ਮੌਜ ਨਾਲ ਬੈਠਾ, ਕੋਈ ਨਾ ਉਹਨੇ ਆ ਕੇ ਅੱਜ ਤੱਕ ਮੈਨੂੰ ਐਂ ਪੁੱਛਿਆ ਵੀ ਤੂੰ ਭਾਈ ਚਾਹ ਪੀਤੀ ਹੈ ਘੁੱਟ ਕੇ ਨਹੀਂ ਪੀਤੀ, ਨਾ ਉਹਨੇ ਅਗਲੇ ਨੇ ਐਂ ਪੁੱਛਿਆ ਵੀ ਤੂੰ ਰੋਟੀ ਬੁਰਕੀ ਖਾ ਲਈ ਕਿ ਨਹੀਂ ਖਾ ਲਈ, ਨਾ ਉਹਨੇ ਐਂ ਪੁੱਛਿਆ ਵੀ ਤੂੰ ਕਾਹਤੋਂ ਝੋਰਾ ਝੁਰਦੀ ਆ ਜਾਂ ਕੀ ਗੱਲ ਕੀ ਨਹੀਂ। ਤੇ ਅੱਜ ਤੱਕ ਆ ਕੇ ਨਹੀਂ ਪੁੱਛਿਆ ਉਹਨੇ ਮੈਨੂੰ ਹਜੇ ਤੱਕ। ਤੇ ਫਿਰ ਐਵੇਂ ਰੋਣ ਦਾ ਕੀ ਫਾਇਦਾ ਵਾ? ਆਪਦੀ ਜ਼ਿੰਦਗੀ ਨੂੰ ਹੱਸ ਕੇ ਜਿਉਵੋ ਹਨਾ। ਜੇ ਰੋਈ ਜਾਵਾਂਗੇ ਤਾਂ ਫਿਰ ਕਿਹੜਾ ਇੱਥੇ ਕਿਸੇ ਨੇ ਆ ਕੇ ਕਹਿ ਦੇਣਾ ਵੀ ਉੱਠ ਜਾਓ ਤੁਸੀਂ, ਨਾ ਰੋਵੋ। ਤੇ ਆਪਾਂ ਤਾਂ ਹੁਣ ਇਹ ਗੱਲ ਕਹਿੰਦੇ ਆ ਵੀ ਜਿੰਨੀ ਵੀ ਜ਼ਿੰਦਗੀ ਰੱਬ ਨੇ ਦਿੱਤੀ ਆ, ਇਹਨੂੰ ਹੱਸ ਕੇ ਜਿਉਵੋ। ਸਪੋਰਟ ਮੈਸੇਜ ਜ਼ਰੂਰ ਕਰੀ ਜਾਇਓ ਜੀ। ਬਹੁਤ ਬਹੁਤ ਧੰਨਵਾਦ, ਤੁਸੀਂ ਲਾਈਵ ਤੇ ਆਏ, thank you. ਤੇ ਲਾਈਵ ਨੂੰ ਲਾਈਕ ਜ਼ਰੂਰ ਕਰਕੇ ਜਾਇਓ, ਲਾਈਕ ਬਹੁਤ ਜ਼ਿਆਦਾ ਘੱਟ ਆਉਂਦੇ ਆ, ਲਾਈਕ ਜ਼ਰੂਰ ਕਰਿਓ। ਤੇ ਆਪਾਂ ਲਾਈਵ ਆਇਆ ਕਰਾਂਗੇ ਹੁਣ, ਤੇ <clears throat> ਜ਼ਰੂਰ ਲਾਈਕ ਕਰ ਦਿਓ। ਤੇ ਅੱਜ ਆਪਾਂ ਚੁਪਹਿਰਾ ਸਾਹਿਬ ਦੇ ਪਾਠ ਤੇ ਵੀ ਜਾਣਾ ਹੈ ਨਾ।
ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ।
ਧੰਨਵਾਦ ਜੀ, ਧੰਨਵਾਦ, thank you, ਬਹੁਤ ਬਹੁਤ ਸ਼ੁਕਰੀਆ ਇੰਨੇ ਸੋਹਣੇ ਮੈਸੇਜ ਕਰਨ ਲਈ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ, ਹੱਸਦੇ ਵਸਦੇ ਰੱਖੇ ਪ੍ਰਮਾਤਮਾ, ਤੇ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਦੇਖੋ ਆਪਾਂ ਕਿਸੇ ਦਾ ਮਾੜਾ ਨਹੀਂ ਸੋਚਣਾ ਹਨਾ, ਨਾ ਸੋਚਿਆ ਨਾ ਸੋਚਣਾ। ਜ਼ਿੰਦਗੀ ਦਾ ਕੋਈ ਪਤਾ ਨਹੀਂ, ਇਹ ਵੱਡੇ ਵੱਡਿਆਂ ਨੂੰ ਵੀ ਢਾਹ ਲੈਂਦੀ ਆ ਹਨਾ, ਜਿਹੜੀ ਹੋਣੀ ਆ ਨਾ ਇਹ ਵੱਡੇ ਵੱਡਿਆਂ ਨੂੰ ਵੀ ਨਵਾ ਲੈਂਦੀ ਆ। ਜੇ ਆਪਾਂ ਕਹੀਏ ਵੀ ਆਪਾਂ ਨੂੰ ਕਿਸੇ ਦੀ ਲੋੜ ਨਹੀਂ, ਕਿਸੇ ਤੱਕ ਲੋੜ ਨਹੀਂ ਜਾਂ ਕਿਸੇ ਤੱਕ ਕੋਈ ਮਤਲਬ ਨਹੀਂ, ਆਪਾਂ ਕੀ ਕਿਸੇ ਤੋਂ ਲੈਣਾ, ਆਪਾਂ ਆਪਦੇ ਘਰੇ ਤਕੜੇ ਆ, ਨਹੀਂ ਇਹ ਗੱਲ ਨਹੀਂ। ਇਹ ਤਕੜ ਮਾੜ ਰੱਬ ਨਹੀਂ ਜਾਣਦਾ, ਤਕੜੇ ਮਾੜੇ ਨੂੰ ਰੱਬ ਨੇ ਤਾਂ ਰੱਬ ਦਾ ਕੋਈ ਪਤਾ ਨਹੀਂ ਇਹਨੇ ਕਦੋਂ ਤੇ ਕੀ ਕਰ ਦੇਣਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਹੁਣ ਮੈਂ ਤਾਂ ਪਹਿਲਾਂ ਜਦੋਂ ਸਿੱਧੂ ਮੂਸੇਵਾਲਾ ਐ ਹੋਇਆ ਹਨਾ, ਉਦੋਂ ਵੀ ਮੈਂ ਆਪਦੇ ਆਪ ਨੂੰ ਬੜਾ ਸਮਝਾਇਆ ਤੇ ਜਿਉਣਾ ਸਿੱਖਿਆ ਹਨਾ, ਤੇ ਉਹਦੇ ਤੋਂ ਵੀ ਬਹੁਤ ਮੈਨੂੰ ਐ ਸਿੱਖਣ ਨੂੰ ਮਿਲਿਆ ਵੀ ਚਲੋ ਜਿਹੜਾ ਦੁਨੀਆ ਤੋਂ ਚਲਿਆ ਗਿਆ ਉਹਨੇ ਤਾਂ ਮੁੜ ਕੇ ਆਉਣਾ ਨਹੀਂ ਹਨਾ। ਤੇ ਮੈਂ ਆਪਦੇ ਮਨ ਨੂੰ ਬੰਨਿਆ ਹਨਾ ਵੀ ਉਹ ਮਾਂ ਦਾ ਕੀ ਹਾਲ ਆ, ਬਹੁਤ ਜ਼ਿਆਦਾ ਮੈਂ ਆਪਦੇ ਮਨ ਨੂੰ ਸਮਝਾਇਆ। ਤੇ ਫਿਰ ਪਹਿਲਾਂ ਉਹ ਤੋਂ ਬਾਅਦ ਪਹਿਲਾਂ ਮੇਰੇ ਤਾਂ ਹਸਬੈਂਡ ਦੀ ਡੈਥ ਹੋਈ, ਤੁਹਾਨੂੰ ਸਾਰਿਆਂ ਨੂੰ ਪਤਾ, ਚਲੋ ਜਿਹੜੇ ਨਹੀਂ ਨਵੇਂ ਆਏ ਆ ਉਹਨਾਂ ਨੂੰ ਨਹੀਂ ਪਤਾ ਹੋਣਾ ਹਨਾ। ਉਹ ਤੋਂ ਬਾਅਦ ਚ ਹੁਣ ਰਾਜਵੀਰ ਜਵੰਦਾ ਚਲਿਆ ਗਿਆ, ਤੇ ਹੁਣ ਉਦੋਂ ਮਨ ਨੂੰ ਆਏ ਆ ਵੀ ਮਾਈ ਬਈ ਜਿੰਨਾ ਚਿਰ ਜ਼ਿੰਦਗੀ ਆ ਇਹਨੂੰ ਹੱਸ ਕੇ ਬਤੀਤ ਕਰੋ। ਦੇਖੋ ਕਿੰਨਾ ਖੁਸ਼ ਰਹਿੰਦਾ ਸੀ ਵੀਡੀਓ ਦੇ ਵਿੱਚ, ਕਿੰਨਾ ਹੱਸਦਾ ਸੀ, ਕਿੰਨੇ ਹਾਸੇ ਮਜ਼ਾਕ ਕਰਦਾ ਸੀ, ਤੇ ਹੁਣ ਉਹਦੀਆਂ ਵੀਡੀਓ ਵੇਖ ਵੇਖ ਕੇ ਦਿਲ ਨੂੰ ਰੱਬ ਨੇ ਕੁਛ ਨਹੀਂ ਸੋਚਿਆ। ਬਾਕੀ ਉਹਦੀ ਦਾਤ ਆ, ਜਿਵੇਂ ਜੀ ਕਰਦਾ ਉਹ, ਆਪਾਂ ਜਿਵੇਂ ਫਸਲ ਬੀਜਦੇ ਆ, ਆਪਣਾ ਜਿਵੇਂ ਦਿਲ ਕਰਦਾ, ਜਿਵੇਂ ਜੀ ਕਰਦਾ ਉਵੇਂ ਵੱਢ ਲੈਂਦੇ ਆ, ਤੇ ਉਹਦੀ ਵੀ ਇਹ ਬਈ ਖੇਤੀ ਆ, ਜਿਵੇਂ ਜੀ ਕਰਦਾ ਉਹ ਵੱਢਦਾ, ਜਿਵੇਂ ਜੀ ਕਰਦਾ ਉਹ ਬੀਜਦਾ ਹਨਾ। ਤੇ ਆਪਦੀ ਜ਼ਿੰਦਗੀ ਨੂੰ ਹੱਸ ਕੇ ਜਿਉਵੋ, ਕਿਸੇ ਦੀ ਵੀ ਟੈਨਸ਼ਨ ਨਾ ਲਓ ਵੀ ਚਾਰ ਲੋਕ ਕੀ ਕਹਿਣਗੇ। ਚਾਰਾਂ ਲੋਕਾਂ ਨੇ ਆਪਾਂ ਨੂੰ ਖਾਣ ਨੂੰ ਨਹੀਂ ਦੇਣ ਆਉਣਾ, ਚਾਰਾਂ ਲੋਕਾਂ ਨੇ ਆਪਾਂ ਨੂੰ ਹਾਲ ਨਹੀਂ ਪੁੱਛਣ ਆਉਣਾ, ਚਾਰਾਂ ਲੋਕਾਂ ਨੇ ਆਪਾਂ ਨੂੰ ਟੈਨਸ਼ਨ 'ਚ ਬੈਠਿਆਂ ਨੂੰ ਬਾਹੋਂ ਫੜ ਕੇ ਨਹੀਂ ਉਠਾਉਣਾ, ਤੇ ਚਾਰਾਂ ਲੋਕਾਂ ਨੇ ਆਪਾਂ ਨੂੰ ਇਹ ਨਹੀਂ ਪੁੱਛਣਾ ਵੀ ਤੁਸੀਂ ਰੋਟੀ ਖਾਧੀ ਹੈ ਕਿ ਨਹੀਂ ਖਾਧੀ। ਇਹ ਚਾਰ ਲੋਕ ਆ ਨਾ ਜਿਹੜੇ, ਇਹਨਾਂ ਨੇ ਬਹੁਤ ਟੰਗਾਂ ਅੜਾਈਆਂ, ਇਹ ਨਹੀਂ ਜਿਉਣ ਦਿੰਦੇ। ਇਹਨਾਂ ਚਾਰਾਂ ਲੋਕਾਂ ਨੂੰ ਦਫਾ ਕਰੋ ਤੇ ਆਪਦੀ ਜ਼ਿੰਦਗੀ ਨੂੰ ਹੱਸ ਕੇ ਬਤੀਤ ਕਰੋ। ਨਾ ਇਹ ਨਾ ਸੋਚੋ ਵੀ ਸਾਡੇ ਕੋਲ ਤਾਂ ਇੱਕ ਰੁਪਈਆ ਵੀ ਹੈ ਨਹੀਂ ਗਾ ਤੇ ਅਸੀਂ ਹੱਸ ਕੇ ਕਾਹਦੇ ਆਸਰੇ ਆ। ਪੈਸਾ ਨਹੀਂ ਹਸਾਉਂਦਾ ਗਾ ਬੰਦੇ ਨੂੰ, ਬੰਦੇ ਨੂੰ ਆਪਦੇ ਦਿਲ 'ਚ ਉਹਨੂੰ ਚਾਹੀਦੀ ਚਾਹਤ ਵੀ ਮੈਂ ਹੱਸਣਾ ਹੈ ਤਾਂ ਬੰਦਾ ਹੱਸ ਸਕਦਾ। ਜੇ ਉਹਨੇ ਰੋਣਾ ਤਾਂ ਉਹਨੇ ਲੱਖਾਂ ਰੁਪਈਆਂ 'ਚ ਵੀ ਰੋਈ ਜਾਣਾ, ਤੇ ਜੇ ਉਹਦਾ ਮਨ ਕਰਦਾ ਨਾ ਮੈਂ ਹੱਸਣਾ ਤੇ ਉਹਨੇ ਰੜੇ ਮੈਦਾਨ 'ਚ ਬੈਠੇ ਨੇ ਵੀ ਹੱਸ ਲੈਣਾ ਵਾ। ਆਪਦੇ ਮਨ ਨੂੰ ਮਨ 'ਚੋਂ ਸੋਚ ਕੇ ਦੇਖਿਆ ਕਰੋ ਹਨਾ ਵੀ ਹੱਸਣ ਲਈ ਪੈਸਾ ਨਹੀਂ ਚਾਹੀਦਾ ਆਪਾਂ ਨੂੰ, ਹੱਸਣ ਲਈ ਆਪਾਂ ਨੂੰ ਆਪਣਾ ਦਿਲ ਚਾਹੀਦਾ ਵੀ ਇਹਨੂੰ ਆਪਾਂ ਖੁਸ਼ ਰੱਖਣਾ ਜਾਂ ਰੋਣਾ ਹੈ। ਤੇ ਜੇ ਰੋਣ ਰੋਂਦੇ ਨੂੰ ਵੇਖੀਏ ਤਾਂ ਰੋਜ਼ ਤਾਂ ਕੋ ਕਾਰਾਂ ਕੋਠੀਆਂ ਵਾਲੇ ਵੀ ਜਾਂਦੇ ਆ। ਤੇ ਆਪਦਾ ਟਾਈਮ ਆ ਜਿਹੜਾ ਹੱਸ ਕੇ ਬਤੀਤ ਕਰਿਆ ਕਰੋ ਤੇ ਹੱਸੋ ਤੁਸੀਂ ਵੀ, ਮੈਂ ਵੀ ਹੱਸੀ ਜਾਂਦੀ ਮੈਂ ਵੀ ਹੱਸੀ ਜਾਂਦੀ ਹਾਂ। ਤੇ ਬਈ ਚੜ੍ਹਦੀ ਕਲਾ 'ਚ ਰਹੋ, ਬਾਬਾ ਦੀਪ ਸਿੰਘ ਮਿਹਰਾਂ ਕਰਨ ਸਾਰਿਆਂ ਤੇ ਹਨਾ। ਅੱਜ ਹੈਗਾ ਵਾ ਦੂਜਾ ਨਹੀਂ ਦਿਨ ਐਤਵਾਰ ਆ ਤੇ ਬਾਰਾਂ ਤਰੀਕ ਆ, ਤੇ ਅੱਜ ਬਹੁਤ ਚੁਪਹਿਰਾ ਸਾਹਿਬ ਦੇ ਪਾਠ ਥਾਂ ਥਾਂ ਹੋਣਗੇ ਤੇ ਆਪਣੇ ਵੀ ਇੱਥੇ ਗੁਰੂ ਘਰੇ ਚੁਪਹਿਰਾ ਸਾਹਿਬ ਦਾ ਪਾਠ ਹੁੰਦਾ ਹੁੰਦਾ ਹੈ ਤੇ ਆਪਾਂ ਵੀ ਜਾਂਦੇ ਆ। ਵੈਸੇ ਮੇਰੀ ਢੂਹੀ ਬਹੁਤ ਜ਼ਿਆਦਾ ਪੇਨ ਕਰਦੀ ਆ, ਦਰਦ ਕਰਦੀ ਆ, ਤੇ ਮੈਂ ਬਸ ਜਾਊਂਗੀ ਜ਼ਰੂਰ, ਪਰ ਮੈਂ ਵੀਹ ਕੁ ਮਿੰਟ ਅੱਧਾ ਘੰਟਾ ਮਸਾਂ ਬਹਿੰਦੀ ਹੁੰਦੀ ਆ ਤੇ ਮੈਂ ਆ ਜਾਂਦੀ। ਤੇ ਉਹ ਵੀ ਫਿਰ ਜਦੋਂ ਮੈਂ ਉੱਠਦੀ ਆ ਨਾ, ਮੈਨੂੰ ਬੜਾ ਔਖਾ ਉੱਠਣਾ ਪੈਂਦਾ ਕਿਉਂਕਿ ਢੂਹੀ ਵੱਲੋਂ ਮੈਥੋਂ ਸਿੱਧੀ ਨਹੀਂ ਹੋ ਜਾਂਦਾ, ਮੇਰੀ ਢੂਹੀ ਬਹੁਤ ਦਰਦ ਕਰਦੀ ਆ। ਤੇ ਬਾਕੀ ਵੀਡੀਓ ਨੂੰ ਲਾਈਕ ਲੂਕ ਸ਼ੇਅਰ ਸ਼ੂਰ ਜ਼ਰੂਰ ਕਰਦਿਆ ਕਰੋ, ਕਮੈਂਟ ਕਰਦਿਆ ਕਰੋ। ਆ ਚੱਕ ਫੜ ਸ਼ੈਂਪੂ। ਸਪੋਰਟ ਮੈਸੇਜ ਜ਼ਰੂਰ ਕਰਿਆ ਕਰੋ ਹਨਾ, ਆਪਾਂ ਨੂੰ ਥੋੜੀ ਸਪੋਰਟ ਦੀ ਬੜੀ ਜ਼ਿਆਦਾ ਜ਼ਰੂਰਤ ਆ। ਸਪੋਰਟ ਮੈਸੇਜ ਜ਼ਰੂਰ ਕਰੀ ਜਾਇਆ ਕਰੋ, ਲਿਖ ਕੇ ਥੋੜਾ ਜਿਹਾ ਕਰਤਾ ਮੈਸੇਜ, ਚਲੋ ਅਗਲਾ ਪੜ੍ਹ ਲੈਂਦਾ ਵਾ ਜਾਂ ਜਵਾਕਾਂ ਤੋਂ ਪੜ੍ਹਾ ਲੈਂਦਾ ਹਨਾ। ਤੇ ਬਾਕੀ ਆਪਣਾ ਬੱਬਰ ਸ਼ੇਰ ਘਰੇ ਆ, ਅੱਜ ਤਾਂ ਸਕੂਲ ਨਹੀਂ ਗਿਆ ਨਾ। ਨਹੀਂ ਉੱਠ ਪੁੱਤ, ਚਾਦਰ ਵਿਛਾ ਦਈਏ। ਉੱਠ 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 ਕਰ ਮੇਰੇ ਸ਼ੇਰ। ਆਪ ਰੋਟੀਆਂ ਖਾ ਲਈਆਂ ਤੇ ਮੈਨੂੰ ਆਏ ਨਹੀਂ ਕਿਹਾ ਵੀ ਤੂੰ ਵੀ ਖਾ ਲੈ ਭਾਈ, ਲਾ ਕੇ ਆਉ ਚਾਰ। ਆਪ ਢਿੱਡ ਭਰ ਕੇ ਦੁੱਧ ਚ ਘੋਲ ਕੇ ਮਿਰਚਾਂ ਖਾ ਕੇ ਆਹ ਫਿਰਦਾ ਮੌਜਾਂ ਨਾਲ।
ਤੇ ਮੰਮੀ ਤੇ ਆਪ ਹੀ ਤਾਂ ਕਿਹਾ ਸੀਗਾ ਤੂੰ ਹਾਂ।
ਹਾਂ
ਮੈਂ ਮੈਂ ਠਹਿਰ ਮੈਂ ਠਹਿਰ ਕੇ ਖਾਊਂਗੀ।
ਹੂੰ, ਕੀ ਕਿਹਾ ਸੀਗਾ ਮੈਂ ਤੈਨੂੰ? ਨੀ ਚਿਰਗੇ ਜਗੇ ਮੈਂ ਚਿਰਗੇ ਜਗੇ
ਤੁਸੀਂ ਕਿਹਾ ਸੀ ਠਹਿਰ ਕੇ ਖਾਊਂਗੀ।
ਮੈਂ ਤਾਂ ਤੈਨੂੰ ਕਹਾ ਹੀ ਨਹੀਂ।
ਕਹਾ ਸੀ।
ਹੁਣ ਅਸੀਂ ਲਾਈਵ ਘੱਟ ਆਉਣ ਲੱਗ ਗਏ, ਅੱਗੇ ਬਾਹਲਾ ਲਾਈਵ ਆਉਂਦੇ ਹੁੰਦੇ ਸੀਗੇ। ਆ ਪੜ੍ਹੀ ਕੀ ਕਮੈਂਟ ਲਿਖਿਆ, ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ, ਇੱਥੇ ਕੁਛ ਨਹੀਂ ਲੈ ਜਾਣਾ।
ਮੈਂ ਚੱਲੋ ਨਹੀਂ ਪਾਪਾ ਮਾਂ।
ਤੇ ਵਧੀਆ ਲਿਖਿਆ ਕਰੋ, ਗਲਤ ਕਮੈਂਟ ਨਾ ਲਿਖਿਆ ਕਰੋ। ਸੋਹਣੇ ਸੋਹਣੇ ਕਮੈਂਟ, ਵੈਸੇ ਤਾਂ ਤੁਸੀਂ ਸੋਹਣੇ ਕਰਦੇ ਆ, ਕਮੈਂਟ ਕੋਈ ਨਹੀਂ ਕਰਦਾ ਗਲਤ, ਫੇਰ ਵੀ ਵਧੀਆ ਲਿਖਿਆ ਕਰੋ ਹਨਾ। ਗਲਤ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਦੋ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ। ਜਿਉਂਦੇ ਵਸਦੇ ਰਹੋ, ਰੱਬ ਤਰੱਕੀਆਂ ਦੇਵੇ, ਚੜ੍ਹਦੀ ਕਲਾ 'ਚ ਰੱਖੇ।
ਛੋਟੂ ਕੀ ਹਾਲ ਆ? ਵਧੀਆ ਜੀ ਵਧੀਆ।
ਲਾਈਵ ਨੂੰ ਲਾਈਕ ਜ਼ਰੂਰ ਕਰ ਦਿਓ, ਲਾਈਕ ਜ਼ਰੂਰ ਕਰੀ ਚੱਲਿਓ ਜੀ ਲਾਈਵ ਨੂੰ।
ਜਸਪ੍ਰੀਤ ਬੈਂਸ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਮੇਰੇ ਫੇਸਬੁੱਕ ਤੇ ਸਟਾਰ ਪੂਰੇ ਹੋ ਗਏ, ਤੁਸੀਂ ਵੀ ਮੈਨੂੰ ਸੁਪਰ ਚੈਟ ਕਰ ਦਿਆ ਕਰੋ, ਮੇਰੇ ਡਾਲਰ ਪੂਰੇ ਹੋ ਜਾਣ।
ਲਾਈਵ ਵਿੱਚ ਬੱਚੇ ਨੂੰ ਬਿਲਕੁਲ ਨਾ ਲਿਆ।
ਠੀਕ ਹੈ ਜੀ, ਠੀਕ ਆ, ਓਕੇ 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 ਜੀ, thank you, ਧੰਨਵਾਦ। ਉਹ ਤਾਂ ਵੈਸੇ ਮੈਂ ਇੱਧਰ ਫਿਰ ਇੱਧਰ ਹੋ ਗਈ ਤੇ ਉਹ ਉੱਥੇ ਮੂਹਰੇ ਹੋ ਗਏ ਲਾਈਵ ਤੇ, ਮੈਂ ਤਾਂ ਆਵੇ ਚਾਦਰ ਵਿਛਾਈ ਜਾਂਦੀ ਸੀ ਝਾੜ ਕੇ। ਤੇ ਇੱਧਰ ਆ ਜਾ ਪੁੱਤ ਮੰਜੇ ਤੇ। ਲਾਈਵ ਤੇ ਆਪਾਂ ਇਹਨੂੰ ਨਹੀਂ ਲੈ ਕੇ ਆਉਂਦੇ ਹੁੰਦੇ, ਲਾਈਵ ਤੇ ਤਾਂ ਮੈਂ ਆਪ ਹੀ ਆਉਣੀ ਹੁੰਦੀ ਹੈਗੀ।
ਇਹ ਤਾਂ ਕਮੈਂਟ ਪੜਨ ਵਾਸਤੇ ਇੱਥੇ ਬਹਿ ਜਾਂਦਾ ਹੁੰਦਾ ਮੇਰੇ ਕੋਲੇ।
ਪਾਸੇ ਹੋ ਜਾਓ।
ਤੇ ਜਾ ਉੱਥੋਂ ਭਾਂਡਾ ਲੈ ਕੇ ਰੋਟੀ ਚੂਰ ਕੇ ਪਾਵਾਂਗੇ ਚਿੜੀਆਂ ਨੂੰ। ਤਾਂ ਪਾਇਆ ਸੀ ਤੜਕੇ ਬਾਜਰਾ ਜਿਹਾ ਖਾ ਗਈਆਂ ਉਹ ਬਾਜਰਾ ਤੇ ਉਹ ਸੀਗਾ ਪਾਇਆ ਦੂਜਾ ਚੌਲ ਪਾਏ ਸੀਗੇ।
ਚਲ
ਉੱਥੋਂ ਪਲੇਟ ਲੈ ਪਾ ਦਈਏ, ਉੱਥੇ ਪਈ ਪਲੇਟ ਉਹਨਾਂ ਦੀ ਕੰਧ ਤੇ।
ਮੈਂ ਉਹਨਾਂ ਉਹਨਾਂ ਦੀ ਪਲੇਟ ਦਾ ਝੋਲੇ ਆਏ।
ਜਿਹੜੇ ਭੈਣ ਭਾਈ ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਲਾਈਵ ਨੂੰ ਲਾਈਕ ਜ਼ਰੂਰ ਕਰ ਦਿਓ। ਧੰਨਵਾਦ ਜੀ। ਲਾਈਵ ਤੇ ਲਾਈਕ ਹੋ ਗਏ ਛੇ, thank you. Live ਨੂੰ ਲਾਈਕ ਕਰਨ ਲਈ ਤੇ ਸਪੋਰਟ ਮੈਸੇਜ ਕਰਨ ਲਈ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਬਾਬਾ ਚੜ੍ਹਦੀ ਕਲਾ 'ਚ ਰੱਖੇ, ਸਾਰਿਆਂ ਨੂੰ ਤੰਦਰੁਸਤ ਰੱਖੇ, ਹੱਸਦੇ ਵਸਦੇ ਰੱਖੇ ਤੇ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ। ਫੇਸਬੁੱਕ ਤੇ ਬਾਬੇ ਦੀ ਕਿਰਪਾ ਨਾਲ ਆਪਣੀ ਫੁੱਲ ਚੜ੍ਹਾਈ ਹੋ ਗਈ। ਫੇਸਬੁੱਕ ਤੇ ਆਪਾਂ ਹੋ ਗਏ ਫੇਮਸ, ਪੂਰੇ ਫੇਮਸ ਹੋ ਗਏ।
ਇੱਥੇ ਉਹਨਾਂ ਦਾ ਕਮੈਂਟ ਆਇਆ ਸੀ, ਉਹ ਮੇਰਾ ਡਿਲੀਟ ਕਰਤਾ ਉਹਨਾਂ ਨੇ।
ਕੀ ਆਇਆ ਸੀ? ਕੀ ਕੀਤਾ ਸੀ?
ਲਾਈਕ ਕਰਤਾ ਰਵਿੰਦਰ।
Thank you ਜੀ, Thank you ਜੀ, thank you, ਧੰਨਵਾਦ ਜੀ, thank you.
ਹੈ ਰਵਿੰਦਰ।
ਰੋਟੀ ਪਾਉਣੀ ਅੱਜ ਮੇਰੀਆਂ ਚਿੜੀਆਂ ਨੂੰ ਵਿਚਾਰੀਆਂ ਨੂੰ ਕੁਛ ਪਾਇਆ ਸੀ ਸੁਬਾਹ ਨੂੰ ਤਾਂ ਬਾਜਰਾ ਪਾਇਆ ਸੀ। ਮੈਂ ਰੋਟੀ ਵੀ ਪਾ ਦਿੰਦੀ ਹੁੰਦੀ ਵੀ ਚਲੋ ਕਿਸੇ ਜਾਨਵਰ ਨੇ ਕੀ ਖਾਣਾ ਹੁੰਦਾ, ਕਿਸੇ ਨੇ ਕੀ। ਤੇ ਅੱਜ ਮੈਂ ਹੋ ਗਈ ਲੇਟ। ਮੈਂ ਪਹਿਲਾਂ ਕੱਪੜੇ ਧੋਣ ਲੱਗ ਗਈ। ਪਹਿਲਾਂ ਮੈਂ ਸੁਬਾਹ ਉੱਠ ਕੇ ਨਹਾਤੀ, ਨਹਾ ਕੇ ਗੁਰੂ ਘਰੇ ਗਈ ਤੇ ਉਹ ਤੋਂ ਬਾਅਦ ਚ
ਬਹੁਤ ਟਾਈਮ ਹੋਇਆ, ਸੌਂ ਜਾ।
ਆ ਕੇ ਬਣਾਈ ਚਾਹ। ਹੈਂ,
ਉਹ ਕਹਿੰਦੇ ਬਹੁਤ ਟਾਈਮ ਹੋ ਗਿਆ, ਸੌਂ ਜਾ।
ਸੌਂਦੀ ਨਹੀਂ ਹੁੰਦੀ ਮੈਂ ਦਿਨੇ ਤਾਂ ਬਿਲਕੁਲ ਵੀ ਨਹੀਂ ਸੌਂਦੀ।
ਹਾਂ, ਨਾ ਮੈਂ ਸੌਣਾ ਬਈ।
ਇਹ ਕਿਹੜਾ ਸੌਣ ਦਾ ਟਾਈਮ ਆ ਜੀ?
ਹਨ ਹਨ
ਤੇ
ਹੁਣ ਹਾਂ, ਉਹ ਕਹਿੰਦੇ ਹੁਣ ਸੌਂ ਜਾ, ਹੁਣ ਸੌਂ ਜਾ।
ਸੌਂਦੀ ਤਾਂ ਮੈਂ ਰਾਤ ਨੂੰ ਨਹੀਂ, ਨੀਂਦ ਤਾਂ ਮੈਨੂੰ ਆਉਂਦੀ ਕਿਤੇ ਨੇ ਕਿੱਥੇ ਝੋਰੇ ਸੌਣ ਦਿੰਦੇ ਆ ਟੈਨਸ਼ਨਾਂ। ਵੈਸੇ ਟੈਨਸ਼ਨ ਮੈਂ ਲੈਂਦੀ ਨਹੀਂ ਰਾਤ ਨੂੰ ਵੀ, ਆਪਾਂ ਤਾਂ ਆਰਾਮ ਨਾਲ ਸੌਂ ਜਾਈਦਾ, ਪੈ ਜਾਈਦਾ ਬੇਫਿਕਰੇ ਹੋ ਕੇ। ਟੈਨਸ਼ਨ ਟੁਨਸ਼ਨ ਨਹੀਂ ਕਦੇ ਦਿਮਾਗ ਤੇ ਪਾਈ ਗਈ, ਊਂ ਪੈ ਜਾਈਦਾ। ਤੇ ਅੱਜ ਤੁਹਾਨੂੰ ਮੈਂ ਵਿਖਾਵਾਂ ਚਿੜੀਆਂ ਨੂੰ ਚੋਗਾ ਪਾਉਣੀ ਕਿੱਥੇ ਮੈਂ ਚਾਦਰਾਂ।
ਆ ਵੇ ਉੱਥੇ ਹੁੰਦੀਆਂ ਵਾ, ਉਹ ਬੈਠੇ।
ਹੋ ਉੱਥੇ ਪਾਈ ਦਾ ਚੋਗਾ। ਹੋ ਬੈਠੀਆਂ ਹਜੇ ਵੀ। ਉਹ ਕਾਟੋ ਫਿਰਦੀ ਭੱਜੀ। ਇਹ ਕਾਟੋ ਭੱਜਦੀ ਆ ਨਾ ਜਦੋਂ ਇਹ ਨਾ ਚਿੜੀਆਂ ਨੂੰ ਖਾਣ ਦਿੰਦੀ ਨਾ ਆਪ ਖਾਂਦੀ, ਇਹ ਭੱਜਦੀ ਆ ਜਦੋਂ ਡਰ ਜਾਂਦੀਆਂ। ਕਬੂਤਰ ਵੀ ਬਹਿੰਦੇ ਬਹਿੰਦੇ ਡਰ ਜਾਂਦੇ ਕਈ ਮੌਕੇ। ਚੱਕੋ ਜੀ, ਪਾ ਦੀ ਰੋਟੀ ਆਪਾਂ। ਕਿਸੇ ਜਾਨਵਰ ਨੇ ਰੋਟੀ ਖਾਣੀ ਹੁੰਦੀ, ਕਿਸੇ ਨੇ ਚੌਲ ਖਾਣੇ ਹੁੰਦੇ, ਕਿਸੇ ਨੇ ਬਾਜਰਾ ਖਾਣਾ ਹੁੰਦਾ। ਦੋ ਤਿੰਨ ਭਾਤਾ ਚੀਜ਼ ਆਪਾਂ ਪਾ ਦਈਦੀ ਆ। ਤੇ ਕਣਕ ਉਹਦੇ ਜਵਾਕ ਪਿਹਾ ਲਿਆਏ, ਚੇਤਾ ਭੁੱਲ ਗਿਆ। ਪਹਿਲਾਂ ਮੈਨੂੰ ਯਾਦ ਸੀ, ਮੈਂ ਕਿਹਾ ਮੈਂ ਕਣਕ ਕਣਕ ਰੱਖੂੰਗੀ ਤੇ ਕਣਕ ਦਾ ਭੁੱਲ ਗਿਆ ਚੇਤਾ, ਰੱਖੀ ਨਹੀਂ ਗਈ ਉਹਦੇ ਮੈਥੋਂ।
ਨਿੰਮ ਥੱਲੇ ਬੈਠੀ ਐ ਮੰਮਾ, ਨਿੰਮ ਥੱਲੇ ਬੈਠੀ ਐ।
ਨਾ ਮੈਂ ਥੱਲੇ ਨਹੀਂ ਬਹਿਣਾ, ਮੈਂ ਕੱਪੜੇ ਸੁੱਕਣੇ ਪਾ ਦੇ।
ਪਾ ਦੋ।
ਤੂੰ ਪਰੇ ਰਹਿ, ਤੂੰ ਨਾ ਲਾਈਵ ਦੇ ਮੂਹਰੇ ਆਈ।
ਮੈਂ ਪੀਂਘ ਉੱਤੇ ਬਹਿ ਜਾ।
ਤੇ ਲਾਈਵ ਨੂੰ ਲਾਈਕ ਜ਼ਰੂਰ ਕਰ ਦਿਓ ਜੀ।
ਕੱਪੜੇ ਤਾਂ ਮੈਨੂੰ ਸੁੱਕ ਜਾਣੇ ਸੀ, ਮੈਂ ਲੇਟ ਹੀ ਬਹੁਤ ਹੋ ਗਈ, ਹੁਣ ਪਾਉਣੀ ਸੁੱਕਣੇ ਚੱਕ ਕੇ ਸਾਰੇ। ਅੱਜ ਤੇਰੇ ਮਾਮੇ ਹੋਣੀ ਸ਼ਾਇਦ ਆਉਣਗੇ ਮੀਤ।
ਕਿਆ?
ਉਹ ਆਏ ਆ ਇੱਧਰ, ਇੱਥੇ ਮੁੱਦ ਕੀ ਅੱਲੀ ਲੰਘੇ ਆ।
ਕਿਹੜੇ?
ਕੀਪਾ ਮਾਮਾ ਤੇ ਗੇਜ ਮਾਮਾ।
ਕਿਆ?
ਕੰਮ ਸੀਗਾ ਆ ਕਿਉਂ?
ਉਹ ਇੱਥੋਂ ਇੱਧਰ ਸਿੱਧੇ ਰਹਿੰਦੇ ਆ।
ਨਹੀਂ, ਉਧਰ ਦੀ ਆਉਣਗੇ ਕਿਸੇ ਹੋਰ ਪਾਸੇ ਦੀ।
ਮੈਂ ਤਾਂ ਕਹਿੰਦਾ ਆਇਆ ਨਾ।
ਸ਼ਾਇਦ ਆਉਣ।
ਗਮਲੇ ਵੀ ਜਾਣਾ।
ਆ ਮੱਕੜੀ ਨੇ ਤਾਂ ਲਹੂ ਪੀ ਲਿਆ, ਮੂੰਹ ਨੂੰ ਚਿੰਬੜੀ ਜਾਊਗੀ ਇਹ। ਹਾਂ, ਇਹ ਦੱਸ ਮੂੰਹ ਨੂੰ ਖੰਡ ਲੱਗੀ ਆ।
ਆ ਤੇਰੀ ਮੇਰੀ ਅੱਖ ਤੇ ਜਾਣ ਪਤਾ ਲੱਗਦੀ ਆ।
ਹੋ ਤੇਰਾ ਸਿਰੋਂ ਕਿਵੇਂ ਲਾ ਕੇ ਮੈਂ ਜਨੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਮੈਂ ਸਕੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਮੈਂ ਸਕੂਨ ਰੱਖ ਦੇਵਾਂ, ਮੇਰਾ ਦਿਲ ਕਰੇ।
ਦਿਲ ਕਰੇ ਤੇਰਾ ਮੈਂ ਸਕੂਨ ਰੱਖ ਦੇਵਾਂ ਮੇਰਾ। ਮੰਮੀ
ਡਿੱਗ ਪਏਗਾ ਬਾਈ, ਡਿੱਗ ਪਏਗਾ, ਬੰਦੇ ਵਾਲੇ ਕੰਮ ਕਰ।
ਆਏ ਮੈਂ ਵਾਧੂ ਵਾਰੀ ਆਈ। ਤੇਰਾ ਸਿਰ ਕਿਵੇਂ ਲਾ ਕੇ ਮੈਂ ਜਨੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਮੈਂ ਸਕੂਨ ਰੱਖ ਦੇਵਾਂ ਮੇਰਾ।
ਇਹ ਨੀਵਾਂ ਹੋ ਜਾਂਦਾ ਰਸਤਾ ਜਿਹਾ।
ਹੋਰ ਕੀ, ਇੱਕ ਤੁਸੀਂ ਬਾਹਲਾ ਨੀਵਾਂ ਕਰ ਦਿੰਦੇ ਆ।
ਮੈਂ ਕੀ ਇਹਨੂੰ ਕਰਤਾ?
ਅੱਗੇ ਤੁਸੀਂ ਬਾਹਲਾ ਨੀਵਾਂ ਕਰਤਾ ਸੀਗਾ।
ਮੈਂ ਤਾਂ ਆਹ ਲੀੜਿਆਂ ਵਾਲੇ ਦੀ ਗੱਲ ਕਰਦੀ ਆ, ਉਹ ਹੋਰ ਹੀ ਪਾਸੇ ਦਾ ਸਾਊਂਡ ਖਿੱਚੀ ਜਾਂਦਾ।
ਮੈਨੂੰ ਤਾਂ ਕਿਤੇ ਇਹ ਵਾਲੇ ਦਾ ਉਹ ਮੰਗਦੇ ਜੀ ਉੱਚੇ ਕਹਿੰਦੇ ਦਾ ਸਲੂਨ ਰੱਖ ਨਾ ਮੇਰਾ ਦਿਲ ਤੇਰਾ ਮੈਂ ਸਕੂਨ ਰੱਖ ਦੇਵਾਂ ਮੇਰਾ ਦਿਲ।
ਆਹ ਪੜ੍ਹ ਕੀ ਲਿਖਿਆ।
ਇੱਥੇ ਆ ਜਾਓ, ਇੱਥੇ ਲੈ ਆਓ ਭੈਣ ਜੀ।
ਲੈ ਬੈਂਚੀ ਨਾ ਲਿਓ, ਮੈਂ ਰੋਟੀ ਲਾ ਕੇ ਖਾਣੀ ਆ ਆਪਦੀ। ਫੜ, ਆ ਵੇਖ ਕੀ ਲਿਖਿਆ।
ਜੱਸੇ ਘਰ ਪਰਿਵਾਰ ਠੀਕ ਹੈ? ਜੱਸੇ ਰੋਟੀ ਖਾ ਲਈ? ਭਾਬੀ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਰੋਟੀ ਖਾਣੀ ਆ।
ਜੱਸੇ ਬੇਟਾ ਠੀਕ ਹੈ ਜੀ? ਤੁਸੀਂ ਦੱਸੋ ਜੀ।
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ, ਵਾਹਿਗੁਰੂ ਦੀ ਕਿਰਪਾ, ਤੁਸੀਂ ਦੱਸੋ।
ਵਧੀਆ ਜੀ, ਤੁਸੀਂ ਦੱਸੋ? ਕਿਰਪਾ ਮਾਲਕ ਦੀ। ਹਾਂਜੀ ਭਾਬੀ, ਹੁਣ ਠੀਕ ਆ ਮੁੰਡਾ?
ਹਾਂਜੀ ਹਾਂਜੀ ਹਾਂਜੀ, ਮੁੰਡਾ ਠੀਕ ਆ ਵੈਸੇ ਤਾਂ, ਮਾੜਾ ਮੋਟਾ ਜਿਹਾ, ਇੰਨਾ ਨਹੀਂ ਠੀਕ ਗਾ, ਤੇ ਹਜੇ ਬੁਖਾਰ ਆ ਇਹਨੂੰ, ਖੰਘ ਬਹੁਤ ਆ, ਤੇ ਵੈਸੇ ਅੱਗੇ ਨਾਲੋਂ ਠੀਕ ਆ। ਇੱਕ ਤਾਂ ਖਾਣੋਂ ਨਹੀਂ ਹਟਦਾ ਗਾ, ਖਾ ਲੈਂਦਾ ਕਦੀ ਕੁਰਕੁਰੇ। ਹਜੇ ਤਾਂ ਮੈਂ ਪਰਹੇਜ਼ ਬਹੁਤ ਰਖਾ ਰੱਖਿਆ ਇਹਦਾ, ਪਰਹੇਜ਼ ਤੋਂ ਮੈਂ ਕਿਹਾ ਭਰਾਵਾ ਖਾ ਨਾ ਕੁਛ, ਤੇ ਮੈਨੂੰ ਨਾ ਕੱਪੜੇ ਪਾਉਂਦੀ ਪਾਉਂਦੀ ਨੂੰ ਸੁੱਕਣੇ ਇੱਕ ਗੱਲ ਯਾਦ ਆਈ ਵੀ ਕਈ ਲੋਕ ਕਹਿ ਦਿੰਦੇ ਹਨਾ ਵੀ ਰੱਬ ਪਤਾ ਨਹੀਂ ਕਿੱਥੇ ਆ, ਸਾਡੀ ਸੁਣਦਾ ਨਹੀਂ, ਪਰ ਹਕਾਰ ਨਾ ਕਰਾਵੇ ਵਾਹਿਗੁਰੂ। ਤੇ ਮੈਂ ਨਾ ਮੇਰੀ ਇੱਕ ਤਮੰਨਾ ਹੁੰਦੀ ਸੀ, ਤਮੰਨਾ ਪਤਾ ਮੇਰੀ ਕੀ ਸੀ, ਮਨ ਦੀ ਆਸ ਸੀ ਮੇਰੀ ਇਹ। ਮੈਂ ਕਹਿਣਾ ਨਾ ਵੀ ਸਾਡੇ ਉੱਧਰਲੇ ਘਰੇ ਥੋੜ੍ਹਾ ਸੀ ਥਾਂ, ਤਿੰਨ ਕੁ ਮਰਲੇ ਸੀਗਾ, ਸਵਾ ਸਵਾ ਤਿੰਨ ਪੌਣੇ ਚਾਰ ਬਸ, ਨਿੱਕਾ ਜਿਹਾ ਘਰ ਹੁੰਦਾ ਪੌਣੇ ਕੁ ਚਾਰ ਮਰਲਿਆਂ 'ਚ ਤੁਹਾਨੂੰ ਪਤਾ ਹੀ ਆ ਕਿੰਨਾ ਕੁ ਹੁੰਦਾ ਹਨਾ।
ਆ ਵੀ ਆ ਗਿਆ ਲਗੜ।
ਤੇ ਮੈਂ ਕਹਿਣਾ ਨਾ ਵੀ ਖੁੱਲ੍ਹਾ ਜਿਹਾ ਵਿਹੜਾ ਹੋਵੇ ਹਨਾ, ਵੱਡਾ ਸਾਰਾ ਘਰ ਹੋਵੇ, ਤੇ ਅਗਲਾ ਸੁਬਾਹ ਉੱਠ ਕੇ ਬੌਕਰ ਚੱਕੇ ਤੇ ਸੰਭਰਨ ਲੱਗ ਜੇ ਵਿਹੜਾ, ਤੇ ਵਿਹੜਾ ਵੂਹੜਾ ਸੰਭਰ ਕੇ ਤੇ ਫਿਰ ਅਗਲਾ ਉਰੇ ਆ ਨੰਨੀ, ਵਿਹੜਾ ਵੂਹੜਾ ਸੰਭਰ ਕੇ ਨਾ ਤੇ ਫਿਰ ਅਗਲਾ ਦੂਜਾ ਨਹੀਂ ਗੁਰਦੁਆਰੇ ਜਾ ਵੜੇ। ਤੇ ਹੁਣ ਨਾ ਤਾਂ ਸਿੱਧਿਆਂ ਉੱਠਿਆ ਜਾਂਦਾ, ਗੁਰਦੁਆਰੇ ਤੇ ਜਾਇਆ ਜਾਂਦਾ, ਜਾ ਵੜਦੀ ਆ ਮੈਂ, ਚਲੋ ਭਲਾ ਸਾਢੇ ਸੱਤ ਜਾਵਾਂ, ਭਲਾ ਅੱਠ ਵਜੇ ਜਾਵਾਂ, ਜਾ ਵੜਦੀ ਆ, ਕਿਉਂਕਿ ਦਰਬਾਰ ਸਾਹਿਬ ਖੁੱਲ੍ਹਾ ਹੀ ਹੁੰਦਾ ਵੱਡੇ ਦਿਨ ਤੱਕ। ਵੱਡਾ ਮੇਨ ਗੇਟ ਲਾ ਦਿੰਦੇ, ਛੋਟਾ ਗੇਟ ਇੱਕੋ ਖੁੱਲ੍ਹਾ ਹੁੰਦਾ। ਤੇ ਫੇਰ ਕੀ ਉਹਦਾ ਨਾ ਮੈਂ ਕਹਿਣਾ ਨਾ ਹੁਣ ਉਹ ਹੁਣ ਹਿੰਮਤ ਨਹੀਂ ਪੈਂਦੀ ਉੱਠਣ ਦੀ, ਵਾਹਿਗੁਰੂ ਨੇ ਮੇਰੀ ਆਸ ਵੀ ਪੂਰੀ ਕਰਤੀ। ਤੇ ਮੈਂ ਨਾ ਵੀ ਜਿੱਧਰ ਮੈਂ ਉੱਧਰ ਰਹਿੰਦੀ ਹੁੰਦੀ ਸੀ, ਮੇਰੀ ਦਰਾਣੀ ਬਹੁਤ ਭੈੜੀ ਸੀਗੀ ਤੇ ਉਹਨੇ ਲੜੀ ਜਾਣਾ, ਗਾਲਾਂ ਕੱਢੀ ਜਾਣਾ, ਲੜੀ ਜਾਣਾ, ਗਾਲਾਂ ਕੱਢੀ ਜਾਣਾ। ਤੇ ਮੈਂ ਰੱਬ ਵੱਲੀ ਐਂ ਤਾਂ ਝਾਕ ਕੇ ਕਹਿਣਾ ਨਾ ਮਾਲਕਾ ਵੀ ਮੈਂ ਆਪਦੀ ਜ਼ਬਾਨ 'ਚੋਂ ਕੁਛ ਨਹੀਂ ਕਹਿਣਾ ਇਹਨੂੰ, ਵੀ ਮੈਂ ਕੁਛ ਬੋਲਣਾ ਨਹੀਂ ਚਾਹੁੰਦੀ, ਤੇ ਵੀ ਬਸ ਮੇਰਾ ਥਾਂ ਵਿਕ ਜੇ ਤੇ ਮੈਂ ਇੱਥੋਂ ਦੂਰ ਚਲੀ ਜਾਵਾਂ ਜਿੱਥੇ ਮੇਰੇ ਕੰਨਾਂ 'ਚ ਇਹਨਾਂ ਦੀ ਆਵਾਜ਼ ਨਾ ਪਵੇ। ਤੇ ਨੰਨੀ ਉਰੇ ਆ, ਜਿੱਥੇ ਮੇਰੇ ਕੰਨਾਂ 'ਚ ਇਹਨਾਂ ਦੀ ਆਵਾਜ਼ ਨਾ ਪਵੇ ਵੀ ਇਹ ਇੰਨਾ ਕਲੇਸ਼ ਕਰਦੀ ਹੈ ਮੇਰੇ ਨਾਲ, ਬਹੁਤ ਚਿੰਬੜਦੀ ਆ ਮੱਕੜੀ ਤਾਂ ਬਾਹਲੀ ਮੂੰਹ ਨੂੰ ਚਿੰਬੜਦੀ ਆ, ਐਂ ਚਿੰਬੜੀ ਜਾਂਦੀ ਆ, ਇੰਨਾ ਬੁਰਾ ਹਾਲ ਕਰਿਆ।
ਮੇਰੇ ਅੱਖ ਤੇ ਜਾਲਾ ਬਣਾ ਦਿੰਦੀ ਆ ਇਹ।
ਤੇ ਹੋਰ ਆ ਕਮੈਂਟ ਪੜ੍ਹੀ।
ਬੇਟਾ ਕਮੈਂਟ ਪੜਦਾ। ਭਾਬੀ ਤੁਸੀਂ ਰਾਤ ਕਿੱਥੇ ਚਲੇ ਗਏ ਸੀ ਅਮਨ ਕੋਲੋਂ ਜੀ? ਜਸ ਜੇਮੀ ਜਿਮੀ ਜੇ ਹਾਂ
ਰਾਤ ਕਿੱਥੇ ਚਲੇ ਗਏ ਸੀ? ਰਾਤ ਤਾਂ ਅਸੀਂ ਘਰੇ ਹੀ ਸੀ।
ਜੇਮੀ ਸਤਿ ਸ਼੍ਰੀ ਅਕਾਲ।
ਭਾਬੀ ਵਾਲਾ ਕੌਣ ਆ ਤੁਹਾਡੇ? ਇੱਕ ਤਾਂ ਡੀਪੀ ਬਦਲੀ, ਮੈਨੂੰ ਸਮਝ ਪਤਾ ਨਹੀਂ
ਭਾਬੀ ਵਾਲਾ ਆ ਵਾ, ਅਸੀਂ ਚੰਗੇ ਨਾ ਇਨਸਾਨ ਕੁੜੇ।
ਕਿਆ ਤੁਹਾਨੂੰ ਕੀ ਹੋਇਆ।
ਓਏ ਉਹਨਾਂ ਦੀ ਆੜੀ ਦਾ ਨਾਮ ਆ।
ਅੱਛਾ ਸੌਰੀ, ਮੈਂ ਕਮੈਂਟ ਪੜ੍ਹ ਰਿਹਾ ਫੇਰ ਕਰ ਲਈ ਕੀ ਕਰਦਾ। ਤੇ ਮੈਂ ਕਹਿਣਾ ਦੂਜਾ ਨਹੀਂ ਕੀ ਉਹਦਾ ਨਾਂ ਲੈਂਦੇ ਆ। ਫਿਰ ਬਾਬੇ ਨੇ ਐਸਾ ਐਸੀ ਖੇਡ ਰਚਾਈ ਰੱਬ ਨੇ ਹਨਾ, ਐਸੀ ਗੇਮ ਘੁਮਾਈ ਤੇ ਵਾਹਿਗੁਰੂ ਨੇ ਮੇਰੀ ਫਰਿਆਦ ਸੁਣ ਲਈ, ਸਾਡਾ ਥਾਂ ਵਿਕ ਗਿਆ। ਜਦੋਂ ਮੈਂ ਉਹ ਆ ਗਈਆਂ ਚਿੜੀਆਂ, ਵੇਖੋ ਉਧਰ ਚੋਗਾ ਖਾਣਾ, ਉਹ ਆ ਗਈਆਂ ਦੀਦੀਆਂ, ਉਹ ਆ ਗਈਆਂ ਨਾ, ਨਿੱਕੀਆਂ ਨਿੱਕੀਆਂ ਵੀ ਆਉਂਦੀਆਂ, ਇਹ ਵੱਡੀਆਂ ਇਹ ਚਿੜੀਆਂ। ਤੇ ਮਤਲਬ ਕਿ ਹੁਣ ਪੜ੍ਹ ਕਮੈਂਟ, ਅਸੀਂ ਚੰਗੇ ਨਾ ਇਨਸਾਨ ਕੁੜੇ, ਕਮੈਂਟ ਪੜ੍ਹ।
ਉਹ ਵੇ ਆ ਗਈ ਨਿੱਕੀ ਚਿੜੀ, ਉਹ ਵੇ ਨਿੱਕੀ ਚਿੜੀ ਵੀ ਆ ਗਈ।
ਰਾਤ ਜੱਸੇ ਮੇਰਾ ਨੈਟ ਖਤਮ ਹੋ ਗਿਆ ਸੀ।
ਮੈਨੂੰ ਪਤਾ ਨਹੀਂ ਕੌਣ ਆ ਤੁਸੀਂ, ਮੈਨੂੰ ਸਮਝ ਨਹੀਂ ਆਉਂਦੀ।
ਅਸੀਂ ਚੰਗੇ ਨਾ ਇਨਸਾਨ ਕੁੜੇ ਆਵਿਆ। ਅੱਛਾ ਜੀ।
ਕਮੈਂਟ ਲਿਖੋ ਜਾਂ ਤਾਂ ਤੁਸੀਂ ਆਪਦਾ ਨਾਂ ਲਿਖੋ, ਕਿੱਥੋਂ ਆ ਤੁਸੀਂ?
ਰਾਜਵਿੰਦਰ ਕੌਰ, ਰਾਜਵਿੰਦਰ ਕੌਰ ਆਵੇ, ਜਿਨ੍ਹਾਂ ਨੇ ਦੇਖਿਆ ਰਾਜ ਜੱਸੇ ਮੇਰਾ ਨੈਟ ਖਤਮ ਹੋ ਗਿਆ ਸੀ, ਰਾਜਵਿੰਦਰ ਕੌਰ।
ਰਾਜਵਿੰਦਰ ਕੌਰ। ਨੈਟ ਖਤਮ ਹੋ ਗਿਆ ਸੀ ਮੇਰਾ।
ਬੇਟੀ ਦਾ ਫੋਨ ਆ ਗਿਆ ਸੀ ਕਹਿੰਦੇ, ਕੁੜੀ ਦਾ ਫੋਨ ਆ ਗਿਆ ਸੀ ਉਹਨਾਂ ਦੀ ਤਾਂ ਸਿਹਤ ਠੀਕ ਨਹੀਂ ਸੀ।
ਰਾਤ ਰਾਤ ਮੈਂ ਕਦੋਂ ਗੱਲ ਕਰੀ ਸੀ ਕਿਸੇ ਨਾਲ? ਮੈਂ ਤਾਂ ਗੱਲ ਹੀ ਨਹੀਂ ਕਰੀ। ਕਿੱਥੋਂ ਆ ਤੁਸੀਂ? ਮੈਨੂੰ ਨਹੀਂ ਸਮਝ ਨਹੀਂ ਆਉਂਦੀ, ਮੇਰੀ ਰੇਂਜ ਤੋਂ ਬਾਹਰ ਗੱਲ।
ਰਾਤ ਜੱਸੇ ਮੇਰਾ ਨੈਟ ਖਤਮ ਹੋ ਗਿਆ ਸੀ।
ਜਾਂ ਤਾਂ ਇਹ ਆਪਸ ਵਿੱਚ ਗੱਲ ਕਰਦੇ ਹੋਣਗੇ ਕੋਈ ਉੱਧਰ। ਤੇ ਚਲੋ ਮੈਂ ਆਪਦੀ ਗੱਲ ਕਰਦੀ ਹਾਂ। ਤੇ ਫਿਰ ਵਾਹਿਗੁਰੂ ਨੇ ਐਸੀ ਗੇਮ ਘੁਮਾਈ, ਸਾਡਾ ਉਧਰੋਂ ਥਾਂ ਵਿਕ ਗਿਆ ਸੀ, ਇੱਧਰ ਆ ਗਏ ਤੇ ਹੁਣ ਵਾਧੂ ਵੱਡਾ ਵਿਹੜਾ।
ਰਾਤ ਗਿੱਲ ਆਇਆ ਸੀ ਅਮਨ ਦੀ ਲਾਈਵ ਦੇ ਵਿੱਚ।
ਇਹ ਆਪਦੀ ਲਾਈਫ ਆਪ ਦੀਆਂ ਗੱਲਾਂ ਕਰਦੇ ਆ। ਠੀਕ ਆ ਜੀ, ਠੀਕ ਆ, ਓਕੇ ਓਕੇ।
ਅਸੀਂ ਚੰਗੇ ਨਾ ਇਨਸਾਨ ਕੁੜੇ।
ਚੰਗੇ ਨਾ ਇਨਸਾਨ ਕੁੜੇ, ਇਨਸਾਨ ਰੱਬ ਹਰ ਇੱਕ ਚੰਗਾ ਹੀ ਬਣਾਉਂਦਾ ਵਾ।
ਜਿੰਮੀ ਤੁਸੀਂ ਕਿੱਥੋਂ? ਅੱਛਾ
ਤੇ ਰੱਬ ਇਨਸਾਨ ਚੰਗਾ ਹੀ ਬਣਾਉਂਦਾ, ਮਾੜਾ ਕੋਈ ਨਹੀਂ। ਲਾਈਵ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਜਿੰਨੇ ਜਾਣੇ ਵੀ ਲਾਈਵ ਨੂੰ ਦੇਖਦੇ ਆ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਵ ਨੂੰ ਲਾਈਕ ਜ਼ਰੂਰ ਕਰ ਦਿਓ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਅੱਛਾ, ਇਹਨਾਂ ਦੇ ਨਾਲ ਕਰਦੇ ਆ ਇਹ ਗੱਲ।
ਤੁਸੀਂ ਲਾਈਵ ਤੇ ਐਵੇਂ ਮੈਨੂੰ ਝਮੇਲੇ 'ਚ ਪਾਈ ਬੈਠਾ ਕਦੋਂ ਦਾ ਮੈਂ ਕਹੀ ਜਾਂਦੀ ਆ। ਮੈਂ ਤਾਂ ਕਿਸੇ ਨਾਲ ਰਾਤ ਗੱਲ ਹੀ ਨਹੀਂ ਕੀਤੀ, ਕਿਹਦੀ ਗੱਲ?
ਅਸੀਂ ਆਪਣੀ ਗੱਲ ਕਰਦੇ ਆ ਜੀ।
ਓਕੇ ਜੀ, ਓਕੇ ਓਕੇ, ਕਰੋ ਕਰੋ ਕਰੋ।
ਗਿੱਲ ਨੇ ਮੇਰਾ ਬੱਲੂ ਚੱਕ ਲਿਆ ਨਾ ਪਰਸੋਂ।
ਅੱਛਾ, ਪੱਲੂ ਚੱਕ ਲਿਆ,
ਅਸੀਂ ਚੰਗੇ ਨਾ ਇਨਸਾਨ ਕੁੜੇ।
ਠੀਕ ਹੈ। ਤੇ ਅੱਗੇ ਮੈਂ ਲਾਈਵ ਬਹੁਤ ਆਉਂਦੀ ਸੀ, ਲਾਈਵ 'ਚ ਲੜ ਪੈਂਦੇ ਸੀਗੇ ਬਹੁਤ ਜਾਣੇ, ਫਿਰ ਮੈਂ ਲਾਈਵ ਆਉਣੋਂ ਹਟ ਗਈ। ਹੁਣ ਮੈਂ ਇਹੀ ਕਹਿੰਦੀ ਆ ਵੀ ਭਾਈ ਲੜੇ ਲੁੜਿਓ ਨਾ ਲਾਈਵ ਤੇ, ਗੱਲਾਂ ਕਰੀ ਜਾਓ ਆਪਦੀਆਂ ਨਾ ਕਬੀਲਦਾਰੀ ਦੀਆਂ ਵਧੀਆ।
ਅੱਛਾ ਜੱਸੇ, ਅੱਛਾ ਜੱਸੇ, ਜੱਸੇ ਵਾਲਾ ਕਿਹੜਾ?
ਤੇ ਜੱਸਾ ਉਧਰ ਹੋਊਗਾ, ਕੋਈ ਮੁੰਡਾ ਹੋਊਗਾ ਨਾਲ ਵਿੱਚ ਕੋਈ। ਤੇ ਬਸ ਲੜਿਓ ਬੋਲਿਓ ਨਾ ਹਨਾ, ਇੰਨਾ ਕੁ ਸਮਾਈ ਰੱਖਿਓ। ਤੇ ਦਸ ਵੱਜ ਗਏ ਆ, ਮੈਂ ਵੀ ਰੋਟੀ ਲਾਉਣੀ ਆ ਹੁਣ।
ਇਹਨਾਂ ਵਿੱਚ ਕਿਹੜਾ ਜੱਸਾ ਹੈ?
ਮੈਂ ਚੁਪਹਿਰਾ ਸਾਹਿਬ ਤੇ ਜਾਣਾ, ਬਾਬਾ ਜੀ ਦਾ ਪਾਠ ਸ਼ੁਰੂ ਹੋਣ ਵਾਲਾ, ਗਿਆਰਾਂ ਵਜੇ ਹੋ ਜਾਣਾ। ਮੈਂ ਹਜੇ ਨਹਾਉਣਾ ਵੀ ਆ। ਤੇ ਬਸ ਜਾਣ ਦੇ ਤਾਂ ਹੁਣ ਠਾਂ ਕਿਉਂ ਕਰੀ ਜਾਂਦਾ ਇੰਨੇ ਕਮੈਂਟ।
ਉਦੀ ਉਦੀ
ਸਪੋਰਟ ਮੈਸੇਜ ਜ਼ਰੂਰ ਕਰਦਿਆ ਕਰੋ ਜੀ।
ਆ ਕੀ ਆ?
ਤੇ
ਉਦੀ ਉਦੀ ਉਦੀ।
ਪਚਵੰਜਾ ਜਾਣੇ ਬੈਠੇ ਲਾਈਵ ਤੇ, ਲਾਈਵ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਬਹੁਤ ਬਹੁਤ ਸ਼ੁਕਰੀਆ ਲਾਈਵ ਤੇ ਆਉਣ ਲਈ, ਧੰਨਵਾਦ। ਮੇਰੇ ਪੱਚੀ ਕੇ ਪੂਰੇ ਹੋਣ ਵਾਲੇ ਆ, ਜਲਦੀ ਜਲਦੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਫੇਸਬੁੱਕ ਤੇ ਵੀ ਆਪਾਂ ਨੂੰ ਸਪੋਰਟ ਕਰਿਆ ਕਰੋ ਆ ਕੇ, ਜਿੰਨੇ ਜਾਣੇ ਵੀ ਦੇਖਦੇ ਆ ਫੇਸਬੁੱਕ ਤੇ।
ਹੂੰ ਪੰਜਾਹ ਮਿੰਟਾਂ ਦੀ ਕਰਾਂਗੇ ਅੱਜ।
ਕੁਲਵਿੰਦਰ ਦੇ ਨਾਂ ਤੇ ਆਪਣਾ ਪੇਜ ਬਣਿਆ ਹੋਇਆ, ਪੇਜ ਬਣਿਆ ਹੋਇਆ ਕੁਲਵਿੰਦਰ ਦੇ ਨਾਂ ਤੇ ਪ੍ਰੋਫਾਈਲ।
ਗਿੱਲ ਕਿਹੜਾ ਉਹ? ਐ ਜੱਸਾ ਜੀ। ਉਹ ਕੀ ਸੀਗਾ?
ਚਿੜੀ।
ਨਹੀਂ, ਇੱਥੇ ਤੇ ਉੱਡ ਕੇ ਆਇਆ ਉਹ ਉਹ
ਚਿੜੀ ਸੀ।
ਨਹੀਂ, ਆਹ ਬਾਬੇ ਦਾ ਘੋੜਾ
ਹੂੰ ਹੂੰ ਬਾਬੇ ਦਾ ਘੋੜਾ ਸੀਗਾ।
ਆ ਨਿੱਕਾ।
ਕੱਲ ਨੂੰ ਮੈਂ ਲਾਈਵ ਆਉਂਗੀ ਤਿੰਨ ਵਜੇ ਦੁਪਹਿਰੇ, ਕਿਉਂਕਿ ਜਗਮੀਤ ਸਕੂਲੋਂ ਆਊਗਾ, ਆ ਕੇ ਵਰਦੀ ਵੁਰਦੀ ਚੇਂਜ ਕਰੂਗਾ, ਚਾਹ ਪਾਣੀ ਪੀਊਗਾ, ਫਿਰ ਮੈਂ ਤਿੰਨ ਵਜੇ ਲਾਈਵ ਆਉਂਗੀ। ਆਇਆ ਕਰੂੰਗੀ ਵੈਸੇ ਮੈਂ ਲਾਈਵ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੁਹਾਡੇ ਕੋਲ ਨੋਟੀਫਿਕੇਸ਼ਨ ਪਹੁੰਚ ਜਾ ਕਰੂਗਾ ਜਦ ਵੀ ਮੈਂ ਲਾਈਵ ਆਇਆ ਕਰੂੰਗੀ, ਠੀਕ ਆ।
ਹਜੇ ਨਹੀਂ ਜਾਣਾ ਲੈਬ ਤੋਂ।
ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਨਸਤਾ ਕਰ ਲਿਆ?
ਹੂੰ
ਨਸਤਾ,
ਨਾਸ਼ਤਾ ਨਹੀਂ ਕਰਿਆ ਹਜੇ।
ਨਾਸ਼ਤਾ
ਆਹੋ ਮੈਨੂੰ ਪਤਾ ਹੈ ਨਾਸ਼ਤਾ।
ਹੁਣ ਦਾ ਖਾਣਾ ਬ੍ਰੇਕਫਾਸਟ, ਨਾਸ਼ਤਾ ਦੁਪਹਿਰ ਦਾ ਬ੍ਰੇਕਫਾਸਟ ਨਹੀਂ ਸੱਚ।
ਮੈਂ ਤਾਂ ਹਜੇ ਕਰਨਾ ਨਾਸ਼ਤਾ। ਹਾਏ, ਉੱਥੇ ਗੁਰਦੁਆਰੇ ਕਿੰਨੇ ਸਵਾਦ ਸੀ, ਹੁਣ ਵੀ ਜੀ ਕਰਦਾ ਗਰਮ ਗਰਮ ਚਾਹ ਹੋਵੇ ਤੇ ਨਾਲ ਬ੍ਰੈਡ ਹੋਣ।
ਉਹ ਤਾਂ ਕੱਟਦੇ ਬਹੁਤ ਸੀਗੇ ਹਨਾ, ਪਰ ਜਿਹੜੇ ਉਹਨਾਂ ਦੇ ਨੂਨ ਜਿਹਾ ਲੱਗਾ ਸੀਗਾ ਹਨਾ ਉਹ।
ਅੱਜ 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 ਕੀ ਵਾਰ ਆ?
ਅੱਜ ਵੱਧ ਨਹੀਂ, ਸੋ ਐਤਵਾਰ ਆ।
ਅੱਜ ਤਾਂ ਸ਼ਨੀ ਐਤਵਾਰ ਆ, ਬਰਸੀ ਤਾਂ ਸੀਗੀ ਸ਼ੁੱਕਰਵਾਰ।
ਹਾਂ,
ਬਹੁਤ ਸਵਾਦ ਸੀ ਬ੍ਰੈਡ, ਹਾਏ ਹਾਏ, ਬਾਹਲੇ ਟੇਸਟੀ ਸੀ।
ਉਹ ਆਹ ਵਾਲੇ ਬੁੱਧਵਾਰ, ਆਹ ਵਾਲੇ ਸੱਚ ਸ਼ੁੱਕਰਵਾਰ ਨਹੀਂ, ਉਹ ਦੂਜੇ ਸ਼ੁੱਕਰਵਾਰ। ਮੇਰੇ ਪੈਰ ਤੇ
ਹੁਣ ਦਿਵਾਲੇ ਵਾਲੇ ਦਿਨ ਸਾਡੇ ਘਰ ਕੋਲੇ ਇੱਥੇ ਹੋਣਗੇ ਬ੍ਰੈਡ ਬਹੁਤ ਸਵਾਦ।
ਸੱਚੀ ਹੁੰਦੇ ਹੁੰਦੇ ਆ।
ਇੱਥੇ ਹੋਰ ਦਿਵਾਲੇ ਵਾਲੇ ਦਿਨ ਇੱਥੇ ਬਾਬੇ ਵਿਸ਼ਵਕਰਮਾ ਡੇ ਮਨਾਉਂਦੇ ਆ ਇੱਥੇ ਗੁਰਦੁਆਰੇ, ਤੇ ਵਾਧੂ ਬ੍ਰੈਡ ਪਕੌੜੇ ਜਲੇਬੀਆਂ ਖਾਧੇ ਨੇ ਜਾਣੇ।
ਕਿੰਨੇ ਵਜੇ?
ਹੂੰ ਸੁਬਾਹ ਤੋਂ ਸ਼ੁਰੂ ਹੋ ਜਾਣੇ ਵਾਧੂ,
ਕਿੰਨੇ ਕਿੰਨੇ ਵਜੇ ਤੱਕ ਚੱਲਣਗੇ?
ਦੁਪਹਿਰੇ ਇੱਕ ਵਜੇ ਤੱਕ ਪਕੌੜੇ, ਚਾਹ, ਰੋਟੀ, ਦਾਲ, ਸਬਜ਼ੀ।
ਫਿਰ ਤਾਂ ਛੁੱਟੀ ਮਾਰੂੰਗਾ ਹੀ।
ਆਹ ਕੀ ਲਿਖਿਆ?
ਆਜੋ ਕਰੀਏ, ਅਸੀਂ ਵੀ ਕਰਨ ਲੱਗੇ ਆ।
ਵਿਸ਼ਵਕਰਮਾ ਡੇ।
ਜਿੰਮੀ, ਤੁਸੀਂ ਪਹਿਲੀ ਵੀਰ ਮਿਲੇ ਹੋ ਕੇ ਪਹਿਲਾਂ ਵੀ ਕਿਤੇ? ਜੱਸੇ, ਅੱਜ ਅਮਨ ਕਿੱਥੇ ਹੈ?
ਮੈਨੂੰ ਨੀ ਪਤਾ ਅਮਨ ਕਿੱਥੇ ਆ।
<laughs> ਉਧਰ ਗੱਲ ਕਰਦੇ ਆ।
ਮੈਨੂੰ ਤਾਂ ਆਪਦਾ ਨੀ ਪਤਾ ਮੈਂ ਕਿੱਥੇ ਆ, ਮੈਨੂੰ ਕੀ ਪਤਾ ਅਮਨ ਕਿੱਥੇ ਆ।
ਆ ਪੱਟੋ।
ਉਨਾਨਵੇਂ ਨੱਬੇ ਉਨਾਨਵੇਂ ਜਾਣੇ ਬੈਠੇ, ਸੌ ਜਾਣਾ ਹੋਣ ਵਾਲਾ ਲਾਈਵ ਤੇ। ਲਾਈਵ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਲਾਈਵ ਦੇਖ ਲਓ, ਇੰਨੇ ਜਾਣੇ ਦੇਖਦੇ ਆ।
ਭਾਬੀ, ਤੁਸੀਂ ਰੋਟੀ ਖਾ ਲਈ?
ਮੈਨੂੰ ਚਾਹ ਤਾਂ ਦੱਸੋ ਕੌਣ ਆ ਭਾਬੀ, ਮੈਨੂੰ ਨੀ ਪਤਾ ਕਿਹਨੂੰ ਕਹਿੰਦੇ ਤੁਸੀਂ ਭਾਬੀ।
ਭਾਬੀ ਤੈਨੂੰ ਕਹਿੰਦੇ ਆ। ਆਵੇ, ਉਹਨਾਂ ਨੇ ਲਿਖਿਆ ਅਸੀਂ ਚੰਗੇ ਨਾ ਇਨਸਾਨ ਕੁੜੇ।
ਬੇਵਾੜੀ ਦਾ ਨਾਂ ਅੱਗੇ ਵੀ।
ਨਹੀਂ ਜੱਸੇ ਨਹੀਂ ਜੰਮੇ ਜੀ ਨਹੀਂ ਕਰਦਾ। ਨਹੀਂ ਸੱਚ, ਨਹੀਂ ਜੱਸੇ ਜੀ ਨਹੀਂ ਕਰਦਾ।
ਸੁਪਰ ਚੈਟ ਕਰ ਦੋ ਕੋਈ ਜਾਣਾ, ਮੈਨੂੰ ਮੇਰੇ ਡਾਲਰ ਪੂਰੇ ਕਰਾ ਦੋ ਕੋਈ ਜਾਣਾ, ਸੈਲਰ ਉਹ ਕਰਕੇ ਸੁਪਰ ਚੈਟ ਕਰ ਦੋ। ਸੌ ਜਾਣਾ ਹੋ ਗਿਆ। ਹਾਂ, ਸੌ ਚੱਲ ਗਈ ਲਾਈਵ, ਸੌ ਠੰਕ ਜੂ ਠੰਕ ਜੂ।
ਸੌ ਤੋਂ ਵੀ ਉੱਤੇ ਆ।
ਲਾਈਵ ਨੂੰ ਲਾਈਕ ਜ਼ਰੂਰ ਕਰੀ ਚੱਲੋ ਜੀ, ਸਪੋਰਟ ਮੈਸੇਜ ਕਰੀ ਚੱਲੋ।
ਬਈ ਸੁਪਰ ਚੈਟ ਕਰ ਦੋ ਸਾਨੂੰ।
ਕੋਈ ਜਾਣਾ ਕਰ ਸਕਦਾ ਤਾਂ ਮੈਨੂੰ ਸੁਪਰ ਚੈਟ ਕਰ ਸਕਦੇ ਆ ਤੁਸੀਂ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਇੰਨੇ ਜਣੇ ਲਾਈਵ ਦੇਖਦੇ ਪਏ ਹੋ ਤੇ ਮੇਰੇ ਡਾਲਰ ਨਹੀਂ ਪੂਰੇ ਹੋਏ ਹਜੇ। ਤਾਂ ਮੇਰੇ ਲਾਈਵ ਨੂੰ ਲਾਈਵ ਨੂੰ ਲਾਈਕ ਜ਼ਰੂਰ ਕਰ ਦਿਓ।
ਲੈ ਕਿੰਨੇ ਜਾਣੇ ਘਟ ਗਏ,
ਇਕੱਠੇ ਹੀ ਪੰਜਾਹ ਘਟ ਗਏ, ਇੰਨੇ ਜਣੇ ਭੱਜ ਗਏ, ਕਿੱਧਰ ਭੱਜ ਗਏ? ਕਾਮਯਾਬੀਆਂ ਕੋਈ ਕਿਸੇ ਤੋਂ ਮੰਗ ਲਿਆਉਂਦਾ ਨੀ।
ਚੁਰੰਜਾ ਜਾਣੇ ਭੱਜ ਗਏ।
ਉਹੀ ਰੇਂਜ ਕੱਟ ਜਾਂਦਾ ਤਾਂ ਹੋ ਜਾਂਦਾ।
ਆਹ ਚੁਰੰਜਾ ਜਾਣੇ ਭੱਜ ਗਏ।
ਹੂੰ ਆ ਕੀ ਲਿਖਿਆ?
ਭਾਬੀ ਅਮਨ ਪੇਕੇ ਗਈ ਹੋਈ, ਅੱਜ ਖਾ ਅੱਜ ਆ ਜਾਣਾ।
ਵਰਤ ਰੱਖਣ ਗਈ ਸੀ। ਪੇਕੇ ਕਾਹਤੋਂ ਗਈ ਆ?
ਇਧਰ ਨੂੰ ਆਓ ਭਾਬੀ।
ਕਿੱਥੇ ਆ ਪੇਕੇ ਅਮਨ ਦੇ? ਮੈਨੂੰ ਵੀ ਦੱਸ ਦਿਓ, ਮੈਂ ਤੇਰੀ ਭਾਬੀ ਆ।
ਮੈਂ ਭਾਬੀ ਹੋਊਂਗਾ।
ਆ ਕੀ ਲਿਖਿਆ ਥੱਲੇ?
ਰਵਿੰਦਰ ਮੇਰੀ ਭਾਬੀ ਆ। ਅੱਛਾ, ਇਹਨਾਂ ਨੂੰ ਕਹਿੰਦੇ ਆ ਗਏ।
ਤੇ ਹੋਰ ਉਹ ਆਪਸ ਵਿੱਚ ਗੱਲਾਂ ਕਰਦੇ, ਹੋਰ ਆਪਾਂ ਨੂੰ ਕੌਣ ਇੱਥੇ ਪੁੱਛਦਾ? ਆਪਾਂ ਤਾਂ ਐਵੇਂ ਘੁੱਗੂ ਵਾਂਗੂ ਬੈਠੇ ਝਾਕੀ ਜਾਂਦੇ ਲਾਈਵ ਵਾਲੀ।
ਮੈਂ ਐਵੇਂ ਕਹੀ ਜਾਂਦਾ। ਹਾਂ, ਸਾਨੂੰ ਉਲਝਾ ਕੇ ਧਰਤਾ। ਠੀਕ ਆ ਜੀ, ਅਸੀਂ ਚੰਗੇ ਨਾ ਇਨਸਾਨ ਕੁੜੇ।
ਕਾਮਯਾਬੀਆਂ ਕੋਈ ਕਿਸੇ ਤੋਂ ਮੰਗ ਲਿਆਉਂਦਾ ਨੀ। ਹਾਏ ਵੇ, ਮੱਕੜੀ ਨੇ ਬੜਾ ਲਹੂ ਪੀਤਾ ਏ। ਹਮ, ਮੈਂ ਲਾਈਵ ਆਫ ਕਰਨ ਲੱਗੀ ਆ, ਮੈਨੂੰ ਹੁਣ ਭੁੱਖ ਲੱਗੀ ਆ, ਮੈਂ ਰੋਟੀ ਲਾਉਣੀ ਆ ਤੇ ਰੋਟੀ ਲਾ ਕੇ ਖਾਣੀ ਆ।
ਕਹਾਂ ਸੇ ਹੋ ਆਪ? ਨਹੀਂ, ਰੋਟੀ ਲਾਲਾ ਆਈ ਲਾਲਾ।
ਤੇ ਬਾਅਦ ਚ ਮੈਂ ਚੁਪਹਿਰਾ ਸਾਹਿਬ ਦੇ ਪਾਠ ਤੇ ਜਾਣਾ ਵਾ, ਪਾਠ ਸ਼ੁਰੂ ਹੋ ਜਾਣਾ ਵਾ। ਟਾਈਮ ਦਸ ਵੱਜ ਕੇ ਸਵਾ ਦਸ ਹੋ ਗਿਆ। ਹਜੇ ਮੈਂ ਰੋਟੀ ਖਾ ਕੇ ਨਹਾਉਣਾ ਵੀ ਆ ਤੇ ਮੇਰਾ ਅੰਦਰੋਂ ਝਾੜੂ ਵੀ ਕੱਢਣ ਵਾਲਾ ਪਿਆ ਵਾ।
ਛੱਡ, ਮੈਂ ਕੱਢ ਦੂੰ।
ਤੇ
ਹਜੇ ਨਹੀਂ ਕੱਢਣਾ।
ਅਰਦਾਸ ਦੇ ਵਿੱਚ ਜਾ ਵੜੂੰਗੀ। ਚੱਲ ਮੈਂ
ਜੌਬ ਹਾਊਸ।
ਜਲਦੀ ਜਲਦੀ ਮੈਸੇਜ ਕਰੀ ਚੱਲੋ, ਜਲਦੀ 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 ਕਮੈਂਟ ਮੈਸੇਜ ਕਰੀ ਚੱਲੋ ਜੀ। Thank you. Live ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਜਿਹੜੇ ਵੀਰ ਭਾਈ ਨਵੇਂ ਆਏ ਆ ਜਾਂ ਮੇਰੀ ਕੋਈ ਭੈਣ।
ਹਾਂਜੀ ਹਾਂਜੀ, ਰੋਟੀ ਬਣਾਓ ਜੀ ਤੁਸੀਂ ਵੀ ਹੁਣ।
ਹਾਂਜੀ, ਓਕੇ ਜੀ, ਓਕੇ। ਤੇ ਕੱਲ ਆਪਾਂ ਤਿੰਨ ਵਜੇ ਲਾਈਵ ਆਵਾਂਗੇ ਤੇ ਵੈਸੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜੇ ਆਪਾਂ ਲਾਈਵ ਆਵਾਂਗੇ ਤਾਂ ਨੋਟੀਫਿਕੇਸ਼ਨ ਤੁਹਾਡੇ ਕੋਲ ਜ਼ਰੂਰ ਆਊਗਾ। ਜਿਉਂਦੇ ਵਸਦੇ ਰਹੋ, ਧੰਨਵਾਦ ਜੀ ਸਾਰਿਆਂ ਦਾ।
Bye bye.
Thank you.